ਤਕਰੀਬਨ ਇੱਕ ਹੀ ਪਰਿਵਾਰ ਦੇ ਹੀ ਆ ਯਾਤਰੀ ਤਾਂ ਜ਼ਿਆਦਾਤਰ ਜਿਹੜੇ ਆ?
ਹਾਂਜੀ, ਇੱਕ ਪਰਿਵਾਰ ਦੇ ਤਿੰਨ ਬੰਦੇ ਹੈਗੇ ਜੀ, ਇੱਕ ਨਾਲ ਸਾਡੇ ਗੁਆਂਢੀ ਹੈਗੇ ਆ।
वो मेरा नाम सुनीता शर्मा। हम लोग hoshiarpur से बस लेके आए, हमारे चाचा जी लेके आते हैं। तो हम लोग पहले मथुरा, वृंदावन, अयोध्या, इलाहाबाद, फिर बनारस, फिर इसके बाद फिर से हम मत- यहाँ वृंदावन आ गए। तो वह रात का हमने जाना था, तो वही पौने के दो बजे ये आग लग गई। बस फिर हमें अंदर तो कुछ पता ही नहीं चल रहा था कि क्या हो रहा है। इतना धुआं था कि सांस घुट रही थी। बस शीशे खोल के तोड़ के बस कैसे बाहर निकल रहे थे। सबको खुद की बड़ी अपनी अपनी जान बचाने के लिए ही सब भाग रहे थे। कुछ समझ में नहीं आ रहा था कि क्या करें। बाहर आके सब गाड़ी वालों से सबने हेल्प मांगी, मगर किसी गाड़ी वालों ने, किसी ने हेल्प नहीं की, किसी ने नहीं हेल्प की।
मौत हुई है, कितने लोगों की मौत हुई है?
ये हमें नहीं मालूम, इतना हमें नहीं मालूम, मगर कुछ लोग हमारे अपने फैमिली मेंबर हैं, वो चले गए। बहुत गलत हुआ है।
ਇਹਨਾਂ ਕੀਤੀ ਤਾਂ ਉਹਨੇ ਪਾਸ ਕੀਤਾ। ਫਿਰ ਮੋਹਰ ਹੀ ਉਹਨੇ ਹੋ ਕੇ ਦੱਸਿਆ ਵੀ ਤੁਹਾਡੀ ਤਾਂ ਅੱਗ ਬੱਸ ਬਲਣ ਡਈ ਹੈ। ਜਿਹਨੇ ਬੱਸ ਰੋਕੀ, ਭਗਦੜ ਮਚੀ ਉਹਦੇ ਵਿੱਚ ਹੀ ਬਸ ਇਹ ਹਾਦਸਾ ਹੋ ਗਿਆ, ਬਲਣ ਲੱਗ ਪਿਆ।
ਸਰ ਰਵਿੰਦਰ ਕੁਮਾਰ ਜੀ।
ਰਵਿੰਦਰ ਜੀ, ਤੁਹਾਨੂੰ ਕਿੱਦਾਂ ਜਾਣਕਾਰੀ ਮਿਲੀ ਹੈ ਜੀ?
ਸਰ, ਸਾਨੂੰ ਸਵੇਰੇ ਕੋਈ ਸੱਤ ਕੁ ਵਜੇ ਪਤਾ ਲੱਗਿਆ ਵੀ ਇਹ ਰਕੇਸ਼ ਕੁਮਾਰ ਜੀ ਬੱਸ ਲੈ ਕੇ ਹਰ ਸਾਲ ਅ, ਅਯੋਧਿਆ ਔਰ ਵਰਿੰਦਾਵਨ ਜਾਂਦੇ ਨੇ।
ਜੀ।
ਇਸ ਸਾਲ ਵੀ ਚਾਰ ਕੁ ਦਿਨ ਹੋਏ ਪਹਿਲੇ ਬੱਸ ਲੈ ਕੇ ਗਏ ਹੈਗੇ ਆ ਤੇ ਰਾਤੀ ਸਵੇਰੇ ਸਾਨੂੰ ਸੱਤ ਵਜੇ ਫੋਨ ਆਇਆ ਵੀ ਇੱਦਾਂ ਦਾ ਉਹਨਾਂ ਦੀ ਬੱਸ ਨੂੰਹ ਦੇ ਕੋਲ, ਹਰਿਆਣਾ ਪਲਵਲ ਦੇ ਕੋਲ ਬੱਸ ਨੂੰ ਅੱਗ ਲੱਗ ਗਈ, ਜਿਹਦੇ ਵਿੱਚ ਰਕੇਸ਼ ਕੁਮਾਰ ਜੀ ਦੇ ਪਰਿਵਾਰ ਦੇ ਉਹਨਾਂ ਦਾ ਬੇਟਾ, ਉਹਨਾਂ ਦੀ ਮਿਸਿਸ ਔਰ ਸਾਡੇ ਨਾਲ ਉਹਨਾਂ ਦੇ ਇੱਕ ਗੁਆਂਢੀ ਸੀਗੇ ਉਹ, ਔਰ ਇਹਨਾਂ ਦੀ ਇੱਕ ਭਤੀਜੀ ਰਕੇਸ਼ ਕੁਮਾਰ ਜੀ ਦੀ, ਉਹਨਾਂ ਦੀ ਡੈਥ ਹੋ ਚੁੱਕੀ ਹੈ ਬੱਸ ਦੇ ਵਿੱਚ। ਔਰ ਗਿਆਰਾਂ ਬੰਦੇ ਦੀ ਡੈਥ ਹੋ ਚੁੱਕੀ ਹੈ ਜੀ, ਔਰ ਇੱਕ ਦੋ ਬੰਦੇ ਜ਼ਿਆਦਾ ਸੀਰੀਅਸ ਹੈਗੇ ਆ ਤੇ ਬਾਕੀ ਬੰਦੇ ਜਿਹੜੇ ਕਾਫੀ ਇੰਜਰਡ ਹੈਗੇ ਆ।
ਕਿੰਨੇ ਕੁ ਬੰਦੇ ਇੰਜਰਡ ਹੋਏ ਜੀ?
ਕਿੰਨੇ ਦਿਨ ਹੋ ਗਏ ਸੀ ਇਹਨਾਂ ਨੂੰ ਇੱਥੋਂ ਗਿਆ ਨੂੰ?
ਤੇ ਸਰ ਚਾਰ ਚਾਰ ਸ਼ੁੱਕਰ ਸ਼ੁੱਕਰਵਾਰ ਗਏ
ਦਸ ਤਰੀਕ ਨੂੰ ਸ਼ੁੱਕਰਵਾਰ ਨੂੰ ਗਏ ਇਹ
ਮੈਕਸਿਮਮ ਸਾਰੇ ਹੁਸ਼ਿਆਰਪੁਰ ਦੇ ਬੰਦੇ ਸਨ।
ਸਾਰੇ ਹੁਸ਼ਿਆਰਪੁਰ ਦੇ ਬੰਦੇ ਆ ਜੀ,
ਇੱਕ ਅਲੱਗ-ਅਲੱਗ ਫੈਮਲੀਆਂ ਨੇ ਕਿ ਇੱਕੋ ਫੈਮਿਲੀ ਦੇ ਬੰਦੇ ਨੇ?
ਇੱਥੋਂ ਮਥੁਰਾ ਵਰਿੰਦਾਵਨ,
ਅਲੱਗ-ਅਲੱਗ ਫੈਮਿਲੀ ਦੇ ਆ।
ਠੀਕ ਹੈ। ਤੁਹਾਨੂੰ ਕਿੰਨੇ ਕੁ ਵਜੇ ਫੋਨ ਆਇਆ ਵੀ ਇਹ- ਇਸ ਘਟਨਾ ਬਾਰੇ?
ਸਵੇਰੇ ਸਾਨੂੰ ਸੱਤ ਵਜੇ ਦੇ ਕਰੀਬ ਪਤਾ ਲੱਗਾ ਜੀ।
ਠੀਕ ਹੈ। ਤੇ ਕਿਹਨਾਂ ਵੱਲੋਂ ਲੈ ਕੇ ਜਾਂਦੇ ਇਹ ਬੱਸ, ਕੌਣ ਲੈ ਕੇ ਜਾਂਦਾ?
ਇਹ ਰਕੇਸ਼ ਕੁਮਾਰ ਜੀ ਹਰ ਸਾਲ ਬੱਸ ਲੈ ਕੇ ਆਉਂਦੇ ਸੀਗੇ।
ਠੀਕ ਹੈ। ਤੇ ਇਸ ਟਾਈਮ ਆਪਾਂ ਕਿਹਨਾਂ ਦੇ ਘਰ ਖੜ੍ਹੇ ਹਾਂ ਇੱਥੇ?
ਅਸੀਂ ਇਸ ਵੇਲੇ ਰਕੇਸ਼ ਕੁਮਾਰ ਜੀ ਦੇ ਘਰ ਖੜ੍ਹੇ ਹਾਂ ਜੀ।
ਠੀਕ ਹੈ। ਇਹਨਾਂ ਵੱਲੋਂ ਹੀ ਸਾਰਾ ਜੋ ਵੀ ਬੱਸ ਲੈ ਕੇ ਜਾਂਦੇ, ਸੇਵਾ ਇਹਨਾਂ ਵੱਲੋਂ ਕੀਤੀ ਜਾਂਦੀ।
ਹਾਂ ਜੋ ਹਾਂਜੀ ਜੋ ਜੋ ਹਾਂਜੀ ਸੇਵਾ ਵਗੈਰਾ ਜੋ ਵੀ ਹੁੰਦੀ ਹਰ ਸਾਲ, ਤਕਰੀਬਨ ਕੋਈ ਦਸ ਤੋਂ ਬਾਰਾਂ ਸਾਲ ਹੋ ਗਏ ਇਹਨਾਂ ਨੂੰ ਲਗਾਤਾਰ ਹਰ ਸਾਲ ਬੱਸ ਲੈ ਕੇ ਜਾਂਦੇ ਆ।
ਤੁਹਾਡੇ ਵੱਲੋਂ
ਦੱਸਿਆ ਜਾ ਰਿਹਾ ਜਿਹੜੀ ਬੱਸ ਆ ਉਹ ਸੀ ਐਨ ਜੀ ਸੀ, ਜਿਸ ਕਾਰਨ ਜਿਸ ਕਰ
ਸੀ ਐਨ ਜੀ ਹਾਂਜੀ। ਇਹਨਾਂ ਨੂੰ ਬੱਸ 'ਚ ਕਹਿੰਦੇ ਅੱਗ ਲੱਗੀ, ਜਿਹੜੀ ਪਿੱਛੋਂ ਕੋਈ ਦੱਸਦਾ ਵੀ ਆਇਆ, ਬੱਸ ਵਾਲੇ ਨੇ ਬੱਸ ਰੋਕੀ ਨਹੀਂ, ਤਕਰੀਬਨ ਦਸ ਕਿਲੋਮੀਟਰ ਤੱਕ ਬੱਸ ਲੈ ਗਿਆ। ਅੱਗੇ ਜਾ ਕੇ ਫਿਰ ਉਹਨੂੰ ਪਤਾ ਲੱਗਿਆ ਪਿੱਛੇ ਬੱਸ ਲੱਗੀ ਹੈ, ਅੱਗ ਲੱਗੀ ਹੋਈ ਹੈ।
ਤੁਸੀਂ
ਇੰਨੀ ਦੇਰ 'ਚ ਜਦ ਵੀ ਬੱਸ ਜ਼ਿਆਦਾ ਅੱਗ ਭੜਕ ਗਈ, ਇਹਨਾਂ ਦਾ ਬੇਟਾ ਜਿਹੜਾ ਗੌਤਮ ਹੈ ਉਹ ਸਵਾਰੀਆਂ ਨੂੰ ਬਚਾਉਂਦੇ ਹੋਏ ਉਹਨਾਂ ਨੇ ਦਸ ਅੱਠ ਦਸ ਬੰਦੇ ਬਾਹਰ ਕੱਢੇ ਆ, ਬਚਾਉਂਦੇ ਬਚਾਉਂਦੇ ਉਹ ਬੱਸ ਦੇ ਵਿੱਚ ਉਹ ਫਸ ਗਿਆ ਤੇ ਦੁਬਾਰਾ ਉਹ ਤੋਂ ਬਾਹਰ ਨਹੀਂ ਨਿਕਲ ਪਾਇਆ ਜੀ ਬੱਸ।
ਗੌਤਮ ਮੈਰਿਡ ਕਿ ਅਨਮੈਰਿਡ?
ਉਹ ਮੈਰਿਡ ਹੈ ਸਰ, ਉਹਨਾਂ ਦਾ ਬੱਚਾ ਕੋਈ ਨਹੀਂ ਹੈ ਸਰ ਫਿਲਹਾਲ।
ਕਿੰਨੇ ਬੱਚੇ ਉਹਨਾਂ ਦੇ?
ਪੰਜ ਸਾਲ ਪੰਜ ਸਾਲ ਹੋ ਗਏ, ਪੰਜ ਸਾਲ ਹੋ ਗਏ ਆ, ਬੱਚਾ ਨਹੀਂ ਹੈਗਾ ਉਹਨਾਂ ਦੇ।
ਤੁਸੀਂ ਦੱਸਿਆ ਕਿ
ਤੇ ਹੁਣ ਪਰਿਵਾਰਕ ਮੈਂਬਰ ਜਿਹੜੇ ਹੈਗੇ ਆ, ਗਏ ਹੋਏ ਹੈਗੇ ਆ?
ਹਾਂਜੀ, ਉਹਨਾਂ ਦੇ ਨਾਲ ਸਾਰੇ ਗਏ ਹੋਏ ਜੀ ਉੱਥੇ।
ਤੁਸੀਂ ਕਿਹਾ ਕਿ ਦਸ ਤਰੀਕ ਦੇ ਗਏ ਹੋਏ ਨੇ, ਕਿਹਨਾਂ ਕਿਹਨਾਂ ਧਾਮਾਂ 'ਤੇ ਜਾਣਾ ਸੀ ਤੇ ਅੱਜ ਕਿੱਥੋਂ ਵਾਪਸ ਆ ਰਹੇ ਸੀ?
ਮਥੁਰਾ ਵਰਿੰਦਾਵਨ, ਅਯੋਧਿਆ,
ਮਥੁਰਾ ਵਰਿੰਦਾਵਨ,
ਇੱਕ ਇੱਕ ਜਾਣੇ ਨੂੰ ਬੋਲ ਲੈਣ, ਇੱਕ ਜਾਣੇ ਨੂੰ
ਕਾਸ਼ੀ
ਮਥੁਰਾ ਵਰਿੰਦਾਵਨ, ਅਯੋਧਿਆ, ਕਾਸ਼ੀ
ਬੋਲ ਲੈਣ।
ਤੇ ਪ੍ਰਯਾਗਰਾਜ।
ਔਰ ਪ੍ਰਯਾਗਰਾਜ।
ਠੀਕ ਹੈ। ਤੇ ਅੱਜ ਇਹ ਵਾਪਸ ਆ ਰਹੇ ਸੀਗੇ?
ਇਹ ਹਾਂਜੀ ਅੱਜ ਵਾਪਸ ਆ ਰਹੇ ਸੀ। ਅੱਜ ਸਵੇਰੇ ਇਹਨਾਂ ਨੇ ਸੱਤ ਵਜੇ ਦੇ ਕਰੀਬ ਪਹੁੰਚ ਜਾਣਾ ਸੀਗਾ।
ਠੀਕ।
ਠੀਕ।
वृंदावन मथुरा के लिए बस लेके जाते थे हर बार राकेश कुमार जी। तो इस बार भी वो अयोध्या के लिए और वृंदावन के लिए गए थे। तो कल जैसे ही रात को वृंदावन से वापस आ रहे थे, पलवल के पास में नूहू जगह पड़ती है, उस नूहू के पास में बस के अंदर सीएनजी बस होने के कारण उसमें आग लग गई। तो उसकी वजह से हमारे दस ग्यारह बंदे हमारे उसी मौके ਦੇ ਵਿੱਚ ਸਾਰੇ ख़त्म हो चुके हैं। एक बहुत सीरियस है, जो न्यू मेडिकल रिसर्च सेंटर है उसके अंदर ट्रीटमेंट चल रहा है। डॉक्टर जैन जैन हैगे वो उनका ट्रीटमेंट कर रहे हैं।
ये पता चला हादसा कैसे हुआ?
हादसा सीएनजी बस थी तो बस में सिलेंडर में आग लग जाने की वजह से।
और बताया जा रहा है कि वहाँ पे एम्बुलेंस और फायर ब्रिगेड और पुलिस बहुत ही देर से पहुंची है, जिसके कारण ये हा
हाँ, वो किसी किसी के साथ में हमारी फ़ोन से बात हुई, जिनके साथ में फ़ोन से बात हुई उनका कहने का मतलब था फायर ब्रिगेड प्लस पुलिस वो एक डेढ़ घंटे के बाद में ही पहुंची गई, इसलिए उसके बाद में बस में बम ब्लास्ट भी हुआ गया।
अगर
सभी जो फैमिली है hoshiarpur की है, अलग अलग है?
हाँ, hoshiarpur में आठ लोगों को कंफर्म हो रहा है कि hoshiarpur से आठ लोग बंदों की डेथ हो चुकी है। बाकी अभी श्योर पक्का नहीं हो रहा है उसमें से करे, क्योंकि जो बस गई थी कुछ लुधियाने से गए थे, फगवाड़े से गए थे, चंडीगढ़ से गए थे, मोहाली से गए थे, ये बस सारी जगह गई थी।
फिर लगता नहीं अगर फायर ब्रिगेड टाइम पर पहुंच जाती तो काफ़ी जानें बच सकती।
हो सकता है कि अगर फायर ब्रिगेड टाइम से अगर पहुंची होती तो हम काफ़ी लोगों की जान उसमें बचाने में कामयाबी मिलती।
पता चला कि आग लगने के कारण क्या है मेन?
आ, ऐसा पक्का श्योर नहीं हो पा रहा है, लेकिन इतना ज़रूर है कि सीएनजी बस है कि नॉर्मली ये एसी भी लगा हुआ था तो सिलेंडर की वजह से हो सकता है ये प्रॉब्लम आई हो।
ਬਹੁਤ ਵੱਡੀ।
ਇਹਨਾਂ ਦੀ ਦੁਕਾਨ ਤੇ ਮੈਨੇਜਰ ਸੀ ਰਕੇਸ਼ ਭਸੀਨ ਦੀ ਮਿਸਿਸ ਦੀ ਡੈਥ ਹੋਈ।
ਬੱਸ ਗਈ ਕਦੋਂ ਸੀਗੀ?
ਦਸ ਤਰੀਕ।
ਅੱਜ ਕਿੰਨੀ ਹੈ ਜੀ?
ਅੱਜ ਅਠਾਰਾਂ।
ਅੱਜ ਅਠਾਰਾਂ, ਅੱਠ ਦਿਨ ਹੋ ਗਏ।
ਅੱਜ ਅਠਾਰਾਂ ਆ।
ਅੱਜ ਸਵੇਰੇ ਵਾਪਸ ਆਣੀ ਸੀ।
ਕਿਹੜੇ ਕਿਹੜੇ ਧਾਮ ਗਏ ਸੀਗੇ?
ਅਯੋਧਿਆ ਗਈ ਸੀ ਇੱਥੋਂ।
ਵਰਿੰਦਾਵਨ ਗਏ ਆ।
ਅਯੋਧਿਆ ਤੋਂ ਬਾਅਦ ਬਨਾਰਸ ਗਏ, ਬਨਾਰਸ ਤੋਂ ਬਾਅਦ ਸਾਰੀ ਜਗ੍ਹਾ ਪਾਈ ਸੀ ਕੋਈ।
ਕਾਸ਼ੀ ਗਏ ਆ, ਬਨਾਰਸ ਗਏ ਆ, ਵਰਿੰਦਾਵਨ ਗਏ ਆ। ਅਯੋਧਿਆ ਤੋਂ ਫਿਰ ਵਾਪਸ ਵਰਿੰਦਾਵਨ ਆਏ ਆ।
ਅੱਛਾ, ਫਿਰ ਵਾਪਸੀ ਵਰਿੰਦਾਵਨ ਆਏ।
ਫਿਰ ਵਰਿੰਦਾਵਨ ਆ ਗਏ ਸੀਗੇ। ਵਰਿੰਦਾਵਨ ਤੋਂ ਇਹਨਾਂ ਨੇ
ਤੇ ਇਹ ਸੀਗੇ ਕਿੱਥੇ ਕਿੱਥੇ ਦੇ ਬੰਦੇ ਜੀ?
ਉਹ ਮੈਂ ਇੱਥੇ ਆ ਜਾਓ, ਤੁਸੀਂ ਮੇਰੇ ਕੋਲ ਆ ਜਾਓ।
hoshiarpur ਦੇ ਆ ਕੁਛ ਉਹਨਾਂ ਦੇ। ਬਹੁਤ ਵੱਡੀ ਤਰਾਸਦੀ ਆ ਸ਼ਹਿਰ ਦੇ ਇਹ।
ਠੀਕ ਹੈ, ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਰੇਸ਼ ਭਾਟੀਆ ਬਿੱਟੂ।
ਠੀਕ ਹੈ, ਕਿਹੜਾ ਮੁਹੱਲਾ ਹੈ?
ਇਹ ਮਹੱਲਾ ਕਮਾਲਪੁਰਾ।
ਠੀਕ ਹੈ, ਇਹ ਕਿਆ
ਮੈਂ ਇਸ ਵਾਰਡ ਤੋਂ ਪੂਰਵ ਪਾਰਸ਼ਦ ਹਾਂ। ਰਾਤੀ ਰਾਤੀ ਦੋ ਵਜੇ ਮੈਨੂੰ ਇੱਥੋਂ ਸਾਡੇ ਮਹੱਲੇ ਦੇ ਵਿਨੇ ਖੰਨਾ ਜੀ ਨਾਲ ਗਏ ਆ, ਉਹਨਾਂ ਦੇ ਮਿਸਿਸ ਗਏ ਆ, ਤੇ ਖੰਨਾ ਜੀ ਦਾ ਮੈਨੂੰ ਰੋਂਦਿਆਂ ਦਾ ਫੋਨ ਆਇਆ ਕਿ ਅਸੀਂ ਬਰਬਾਦ ਹੋ ਗਏ ਆ, ਕੁਛ ਨਹੀਂ ਰਿਹਾ ਸਾਡਾ।
ਵਿੱਚ ਟੈਸਟ ਹੋਈ ਹੈ ਕਿਆ?
ਫਿਰ ਉਹਨਾਂ ਨੇ ਮੈਨੂੰ ਦੱਸਿਆ ਕਿ ਇਸ ਤਰ੍ਹਾਂ ਬੱਸ ਨੂੰ ਅੱਗ ਪੈ ਗਈ ਆ, ਤੇ ਉਹਨਾਂ ਨੇ ਮੈਨੂੰ ਕਿਹਾ ਮੈਨੂੰ ਵੀਡੀਓ ਕਾਲ ਕਰੋ। ਮੈਂ ਵੀਡੀਓ ਕਾਲ ਕੀਤੀ, ਦੇਖਿਆ ਬੱਸ ਦਾ ਇਹ ਹਾਲ ਸੀ ਜਿੱਦਾਂ ਬਰਨਿੰਗ ਟ੍ਰੇਨ ਦਾ ਹਾਲ ਦੇਖੀਦਾ ਨਹੀਂ, ਤੇ ਤੇ ਬਰਨਿੰਗ ਟ੍ਰੇਨ ਦਾ ਜਿੱਦਾਂ ਹਾਲ ਸੀਗਾ, ਬੱਸ ਦੇਖਣ ਵਾਲੀ ਸੀਗੀ ਕਿ ਜਿੱਦਾਂ ਅੱਗ ਲੱਗੀ ਸੀ ਬੱਸ ਨੂੰ।
ਦੱਸਿਆ ਉਹਨਾਂ ਨੇ ਕੁਛ ਵੀ ਕੀ ਕਾਰਨ?
ਕਾਰਨ ਕੋਈ ਨਹੀਂ ਪਤਾ ਲੱਗਾ। ਉਹਨਾਂ ਨੇ ਜੋ ਦੱਸਿਆ ਕਿ ਡਰਾਈਵਰ ਬੱਸ ਛੱਡ ਕੇ ਦੌੜ ਗਿਆ, ਪਿੱਛੋਂ ਮੋਟਰਸਾਈਕਲ ਤੇ ਕੋਈ ਮੁੰਡਿਆਂ ਨੇ ਆ ਕੇ ਦੱਸਿਆ ਕਿ ਪਿੱਛੋਂ ਤ- ਤੁਹਾਡੀ ਬੱਸ ਦੇ ਬੈਕ ਸਾਈਡ ਤੇ ਅੱਗ ਲੱਗੀ ਹੋਈ ਆ। ਉਹਨਾਂ ਨੇ ਪਹਿਲਾਂ ਤਾਂ ਮੋਟਰਸਾਈਕਲ ਨੂੰ ਦੇਖ ਕੇ ਬੱਸ ਦੌੜਾ ਲਈ, ਸ਼ਾਇਦ ਹੋ ਸਕਦਾ ਮੇਬੀ ਕੋਈ ਲੁੱਟਣ ਖੋਹ ਦੀ, ਰਾਤ ਦਾ ਟਾਈਮ ਸੀ ਇੱਕ ਵਜੇ ਦਾ। ਤਾਂ ਫਿਰ ਟਰੱਕ ਵਾਲੇ ਨੇ ਕਿਸੇ ਨੇ ਇਹਨਾਂ ਨੂੰ ਦੱਸਿਆ ਕਿ ਤੁਹਾਡੀ ਬੱਸ ਨੂੰ ਪਿੱਛੋਂ ਅੱਗ ਪੈ ਗਈ ਆ। ਜਿੰਨੀ ਦੇਰ 'ਚ ਪਤਾ ਲੱਗਾ ਉਦੋਂ ਤੱਕ ਬੰਦੇ ਬਹੁਤ ਜ਼ਿਆਦਾ ਝੁਲਸ ਚੁੱਕੇ ਸੀਗੇ।
ਟੋਟਲ ਕਿੰਨੇ ਵਿਅਕਤੀ ਸਵਾਰ ਸੀ?
ਮਤਲਬ ਬੱਸ ਕੋਈ ਸੱਠ ਸੱਠ ਸੀਟਰ ਬੱਸ ਸੀਗੀ। ਬਠਿੰਡਾ ਤੋਂ ਇਹਨਾਂ ਨੇ ਬੱਸ ਕੀਤੀ ਸੀ ਵੋਲਵੋ ਵਾਲਿਆਂ ਦੀ, ਬਹੁਤ ਸ਼ਾਨਦਾਰ ਬੱਸ ਬਣੀ ਹੋਈ ਆ, ਤੇ ਟੋਟਲ ਫੁੱਲ ਬੱਸ ਸੀਗੀ, ਤੇ ਕੁਝ ਪੈਸੇਂਜਰ ਵਿੱਚੋਂ ਦਿੱਲੀ ਉਤਰ ਗਏ ਸੀ, ਉਹ ਉਹ ਇਹਨਾਂ ਦੇ ਰਿਲੇਟਿਵ ਸੀਗੇ ਕੋਈ, ਤੇ ਬਾਕੀ ਜਿਹੜੇ ਚਾਰ ਪੰਜ ਉਤਰੇ ਸੀ, ਬਾਕੀ ਬੱਸ ਦੇ ਵਿੱਚ ਹੀ ਸੀਗੇ।
ਮੇਨਲੀ ਲੈ ਕੇ ਕੌਣ
ਇਹ ਰਕੇਸ਼ ਸ਼ਰਮਾ ਜੀ ਹੈਗੇ ਆ, ਵਸੀਕਾ ਨਵੀਸ ਨੇ, ਸ਼ਾਲੀਮਾਰ ਨਗਰ ਰਹਿੰਦੇ ਆ ਤੇ ਉਹ ਹਰ ਸਾਲ ਹੀ ਕੋਈ ਨਾ ਕੋਈ ਯਾਤਰਾ ਤੇ ਲੈ ਕੇ ਜਾਂਦੇ ਆ। ਉਹ ਇਸ ਸਾਲ ਵੀ ਅਯੋਧਿਆ ਲੈ ਕੇ ਗਏ, ਅਯੋਧਿਆ ਤੋਂ ਬਾਅਦ ਬਨਾਰਸ ਲੈ ਕੇ ਗਏ, ਵਾਰਾਣਸੀ, ਉਸ ਤੋਂ ਬਾਅਦ ਬਰਿੰਦਾਵਨ। ਰਾਤੀ ਮੇਰੀ ਬਰਿੰਦਾਵਨ ਇਹਨਾਂ ਨਾਲ ਗੱਲ ਹੋਈ ਆ ਤੇ ਜਿਹੜੇ ਖੰਨਾ ਸਾਹਿਬ ਆ, ਉਹ ਵੀ ਤਾਂ ਬਚੇ ਆ। ਐਮਰਜੈਂਸੀ ਡੋਰ ਜਿਹੜੀ ਆ ਨਾ ਹੁੰਦਾ ਬਣਿਆ ਆ, ਉਹਨੂੰ ਉਹਨਾਂ ਨੇ ਖੋਲ ਕੇ ਛਾਲ ਮਾਰੀ ਆ। ਉਹਨਾਂ ਵਿੱਚੋਂ ਜਿੰਨੇ ਪੈਸੇਂਜਰ ਬਚੇ ਆ, ਉਹ ਬਚੇ।
ਕਿਹੜੀ ਕੰਪਨੀ ਦੀ ਬੱਸ ਸੀ?
ਸ਼ਾਇਦ ਵੋਲਵੋ ਵਾਲਿਆਂ ਦੀ ਸੀ, ਮੈਨੂੰ ਇਸ ਕੰਪਨੀ ਬੱਸ ਦਾ ਪੂਰਾ
ਨਾ।
ਹੁਣ ਤੱਕ ਕਿੰਨੀਆਂ ਡੈਥਾਂ ਹੋਈਆਂ?
ਹੁਣ ਤੱਕ ਜੋ ਪਤਾ ਲੱਗਾ ਆ, ਨੌ ਤੋਂ ਉੱਪਰ ਡੈਥਾਂ ਹੋ ਚੁੱਕੀਆਂ। ਨੌ ਦਾ ਸਵੇਰੇ ਕੋਈ ਨੌ ਵਜੇ ਤੱਕ ਕਰੀਬ ਪਤਾ ਲੱਗ ਚੁੱਕਾ ਸੀ।
ਇਸ ਘਰ ਦੇ ਵਿੱਚੋਂ ਕਿਹੜੀ
ਇਸ ਘਰ ਦੇ ਵਿੱਚੋਂ ਅਸੀਂ ਬੈਠੇ ਆ, ਮੇਰੇ ਬਹੁਤ ਪਰਮ ਮਿੱਤਰ, ਮਤਲਬ ਭਰਾਵਾਂ ਦੇ ਸਮਾਨ ਮੇਰੇ ਰਕੇਸ਼ ਭਸੀਨ ਜੀ, ਜਿਹੜੇ ਜਨਤਾ ਬੂਟ ਹਾਊਸ ਦੇ ਮੈਨੇਜਰ ਨੇ। ਆਹ ਸਰਦਾਰ ਜੀ ਬੈਠੇ ਨੇ, ਜਨਤਾ ਹਾਊਸ ਬੂਟ ਹਾਊਸ ਦੇ ਮਾਲਕ ਨੇ ਇਹ। ਤੇ ਰਕੇਸ਼ ਭਸੀਨ ਜੀ, ਉਹਨਾਂ ਦੀ ਸ਼੍ਰੀਮਤੀ ਦੀ ਡੈਥ, ਹਾਂਜੀ, ਸੁਨੀਲਾ ਭਸੀਨ ਦੀ ਡੈਥ ਜਿਹੜੀ ਆ ਮੌਕੇ ਤੇ ਹੀ।
ਸੀ ਸੁਨੀਲਾ ਸੁਨੀਲਾ।
ਕਿੰਨੀ ਉਮਰ ਹੈ?
ਉਹਨਾਂ ਦੀ ਉਮਰ ਮੇਰੇ ਹਿਸਾਬ ਨਾਲ ਕੋਈ ਪਚਵੰਜਾ ਦੇ ਸੱਠ ਦੇ ਵਿੱਚ ਵਿੱਚ ਹੋਏ।
ਇਕੱਲੇ ਗਏ ਸੀਗੇ ਉਹ ਕਿ ਨਾਲ ਫੈਮਿਲੀ?
ਫੈਮਿਲੀ ਨਾਲ ਉਹਨਾਂ ਦਾ ਹਸਬੰਡ ਸੀਗੇ, ਰਕੇਸ਼ ਭਸੀਨ ਸੀਗੇ।
ਕਿਹੜੀ ਜਗ੍ਹਾ ਹਾਦਸਾ ਹੋਇਆ ਜੀ?
ਉਹਨਾਂ ਦੀ ਹਾਲਤ?
ਇਹ ਨਹੂ ਆ ਰੋਹਤਕ ਦੇ ਕੋਲ, ਉੱਥੇ ਟ੍ਰੈਜਡੀ ਹੋਈ ਆ।
ਤੇ ਹੁਣ ਬੋਡੀ ਉੱਥੋਂ ਆ ਰਹੀ ਹੈ, ਪ੍ਰਸ਼ਾਸਨ
ਹੁਣ ਮੈਨੂੰ ਹੁਣੇ ਹੀ ਫੋਨ ਆਇਆ ਆ ਖੰਨਾ ਸਾਹਿਬ ਦਾ, ਉਹ ਉਹਨਾਂ ਦੀ ਮਿਸਿਸ ਤਾਂ ਉਹ ਠੀਕ ਨੇ। ਉਹਨਾਂ ਨੇ ਫੋਨ ਕੀਤਾ, ਗੁੜਗਾਵਾਂ ਦੇ ਡਿਪਟੀ ਕਮਿਸ਼ਨਰ ਨੇ ਬੱਸ ਦਾ ਇੰਤਜ਼ਾਮ ਕਰਤਾ। ਜਿਹੜੇ ਪੈਸੇਂਜਰ ਠੀਕ ਨੇ ਬਿਲਕੁਲ, ਉਹ ਪੈਸੇਂਜਰ ਜਿਹੜੇ ਆ ਉੱਥੋਂ ਬੱਸ ਕਰ ਦਿੱਤੀ ਆ, ਉਹ ਬੱਸ ਦੇ ਰਾਹੀਂ ਇੱਥੇ ਵਾਪਸ ਆ ਜਾਣਗੇ। ਤੇ ਜਿਹੜੀਆਂ ਡੈੱਡ ਬੋਡੀ ਆ, ਉਹਨਾਂ ਨੂੰ ਜਿਹੜਾ ਆ ਜੋ ਵੀ ਪੋਸਟਮਾਰਟਮ ਹੋਣ ਤੋਂ ਬਾਅਦ ਇੱਥੇ ਜਿਹੜੀਆਂ ਐਂਬੂਲੈਂਸ ਦੇ ਥਰੂ ਇੱਥੇ ਡੈੱਡ ਬੋਡੀਆਂ ਭੇਜ ਦਿੱਤੀਆਂ ਜਾਊਗੀਆਂ। ਉਹਨਾਂ ਨੇ ਸਾਰੀ ਗੱਲਬਾਤ ਹੋ ਗਈ ਆ। ਇੱਥੇ ਦੇ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲ ਹੋਈ ਆ, ਬਹੁਤ ਅੱਛੇ ਢੰਗ ਨਾਲ ਉਹਨਾਂ ਨੇ ਕਿਹਾ ਕਿ ਅਸੀਂ ਸਾਰਾ ਇੰਤਜ਼ਾਮ ਕਰਾ ਦੇਵਾਂਗੇ। ਬੜਾ।